ਨਮਸਕਾਰ, ਆਰਸੀਨ ਤੋਂ ਆਸ਼ੀਸ਼ ਮਿੱਤਲ ਫਿਰ। ਮੈਂ ਤੁਹਾਨੂੰ ਇੱਕ ਸੋਫਾ ਸੈੱਟ ਦਿਖਾਇਆ ਹੈ ਜੋ ਕਿ ਚਿੱਟੇ ਅਤੇ ਸੋਨੇ ਦੇ ਰੰਗ ਵਿੱਚ ਸੀ ਅਤੇ ਇੱਕ ਬਹੁਤ ਹੀ ਭਾਰੀ ਡਿਜ਼ਾਈਨ ਵਿੱਚ ਸੀ। ਇਹ ਤਿੰਨ ਇੰਚ ਬੇਸ ਲੱਕੜ ਵਿੱਚ ਸੀ। ਆਮ ਤੌਰ ਤੇ ਸੋਫਾ ਸੈੱਟ ਵੱਧ ਤੋਂ ਵੱਧ ਇੱਕ ਅਤੇ ਇੱਕ ਪੁਆਇੰਟ ਪੰਜ ਇੰਚ ਦੀ ਲੱਕੜ ਦੇ ਹੁੰਦੇ ਹਨ। ਬੇਸ ਲੱਕੜ ਦੁਆਰਾ ਮੇਰਾ ਮਤਲਬ ਇਹ ਹਿੱਸਾ ਹੈ। ਲੱਕੜ ਦੀ ਮੋਟਾਈ, ਅਸਲ ਲੱਕੜ ਜੋ ਵਰਤੀ ਜਾਂਦੀ ਹੈ, ਇੱਕ ਅਤੇ ਇੱਕ ਪੁਆਇੰਟ ਪੰਜ ਇੰਚ ਇੱਕ ਲੱਕੜ ਦਾ ਅਸਲ ਆਕਾਰ ਹੈ ਜੋ ਇੱਕ ਨਿਯਮਤ ਸੋਫਾ ਸੈੱਟ ਵਿੱਚ ਵਰਤੀ ਜਾਂਦੀ ਹੈ। ਇਹ ਇੱਕ ਫੇਰ ਤਿੰਨ ਇੰਚ ਬੇਸ ਲੱਕੜ ਵਿੱਚ ਹੈ। ਇਸ ਲਈ ਜਿਹੜੀ ਲੱਕੜ ਦੀ ਵਰਤੋਂ ਕੀਤੀ ਗਈ ਹੈ, ਇਹ ਤਿੰਨ ਇੰਚ ਚੌੜੀ ਹੈ ਅਤੇ ਪੂਰੇ ਢਾਂਚੇ ਵਿੱਚ ਇਸ ਭਾਰੀ ਲੱਕੜ ਦੀ ਵਰਤੋਂ ਕੀਤੀ ਗਈ ਹੈ। ਹੁਣ ਜੇਕਰ ਤੁਸੀਂ ਇਹ ਮਾਪਣਾ ਚਾਹੁੰਦੇ ਹੋ ਕਿ ਇਹ ਸੈੱਟ ਕਿੰਨਾ ਭਾਰਾ ਹੈ, ਤਾਂ ਤੁਸੀਂ ਆਪਣੇ ਕਿਸੇ ਵੀ ਨਜ਼ਦੀਕੀ ਦਰਵਾਜ਼ੇ ਤੇ ਜਾ ਸਕਦੇ ਹੋ ਅਤੇ ਤੁਸੀਂ ਉਸ ਦਰਵਾਜ਼ੇ ਨੂੰ ਮਾਪ ਸਕਦੇ ਹੋ ਜੋ ਸ਼ਾਇਦ ਹੀ ਇੱਕ ਅਤੇ ਇੱਕ ਪੁਆਇੰਟ ਪੰਜ ਇੰਚ ਹੋਵੇ। ਇਸ ਲਈ ਇਸ ਦੇ ਅਨੁਸਾਰ ਤੁਸੀਂ ਵੇਖ ਸਕਦੇ ਹੋ ਕਿ ਇਹ ਦਰਵਾਜ਼ੇ ਦੇ ਆਕਾਰ ਤੋਂ ਦੁੱਗਣਾ ਹੈ। ਇਹ ਲੱਕੜ ਦਾ ਹਿੱਸਾ ਹੈ, ਇਹ ਠੋਸ ਟੀਕ ਦੀ ਲੱਕੜ ਹੈ ਅਤੇ ਸਭ ਤੋਂ ਵਧੀਆ ਫਿਨਿਸ਼ ਕੁਦਰਤੀ ਟੀਕ ਫਿਨਿਸ਼ ਜੋ ਸਾਡੇ ਕੋਲ ਹੈ। ਜਦੋਂ ਸਾਡੇ ਕੋਲ ਸਾਗ ਦੀ ਲੱਕੜ ਹੁੰਦੀ ਹੈ, ਤਾਂ ਅਸਲ ਲੱਕੜ ਦੇ ਰੰਗ ਦੀ ਸੁੰਦਰਤਾ ਨੂੰ ਕੁਝ ਵੀ ਨਹੀਂ ਹਰਾਉਂਦਾ। ਇਹ ਸੱਤ ਸੀਟਾਂ ਵਾਲਾ ਇੱਕ ਵੱਡਾ ਮੇਜ਼ ਅਤੇ ਦੋ ਸਾਈਡ ਟੇਬਲਾਂ ਵਾਲਾ ਸੈੱਟ ਹੈ। ਅਤੇ ਇਤਫਾਕ ਨਾਲ ਇਹ ਵੀ ਕੇਰਲ ਜਾ ਰਿਹਾ ਹੈ, ਪਰ ਇਹ ਇੱਕ ਵੱਖਰਾ ਗਾਹਕ ਸੀ ਅਤੇ ਇਹ ਗਾਹਕ ਵੱਖਰਾ ਹੈ। ਇਸ ਲਈ ਭਾਰੀ ਬਣਤਰ ਵਿੱਚ ਇਸ ਤਰ੍ਹਾਂ ਦੇ ਭਾਰੀ ਡਿਜ਼ਾਈਨ ਸੈੱਟ ਇੱਕ ਚਿੱਟੇ ਅਤੇ ਸੋਨੇ ਵਿੱਚ ਮੈਂ ਤੁਹਾਨੂੰ ਦਿਖਾਇਆ ਹੈ। ਇਹ ਟੀਕ ਫਿਨਿਸ਼ ਵਿੱਚ ਦੋਵੇਂ ਕੇਰਲਾ ਜਾ ਰਹੇ ਹਨ। ਚਮੜਾ ਖਤਮ ਹੋ ਗਿਆ ਕਿਉਂਕਿ ਕਲਾਇੰਟ ਕਲਾਸੀਕਲ ਭੂਆ ਚਮੜਾ ਚਾਹੁੰਦਾ ਸੀ ਅਤੇ ਅਸੀਂ ਵਾਪਸ ਤੁਫਤ ਹੋ ਗਏ ਅਤੇ ਡਿਜ਼ਾਈਨ ਮੇਰੇ ਦੁਆਰਾ ਤੁਹਾਨੂੰ ਭੇਜੇ ਗਏ ਦੂਜੇ ਸੋਫਿਆਂ ਤੋਂ ਥੋੜ੍ਹਾ ਵੱਖਰਾ ਹੈ। ਜਿਵੇਂ ਕਿ ਮੈਂ ਦੱਸਿਆ ਹੈ, ਹੁਣ ਸਾਨੂੰ ਦੁਨੀਆ ਭਰ ਤੋਂ ਬਹੁਤ ਸਾਰੀਆਂ ਤਸਵੀਰਾਂ ਮਿਲ ਰਹੀਆਂ ਹਨ ਅਤੇ ਜ਼ਿਆਦਾਤਰ ਕੈਟਾਲਾਗ ਚਿੱਤਰ ਜਾਂ ਡਿਜ਼ਾਈਨ ਹਨ ਜੋ ਇਟਲੀ ਜਾਂ ਇਸ ਵਿੱਚ ਬਣਾਏ ਗਏ ਹਨ, ਇੰਡੋਨੇਸ਼ੀਆ ਅਤੇ ਤੁਰਕੀ ਦੇ ਡਿਜ਼ਾਈਨ, ਮਿਸਰੀ ਡਿਜ਼ਾਈਨ, ਅਤੇ ਲੋਕ ਸਾਨੂੰ ਸਾਡੇ ਲਈ ਜਾਂ ਉਹਨਾਂ ਲਈ ਉਹ ਡਿਜ਼ਾਈਨ ਬਣਾਉਣ ਲਈ ਕਹਿ ਰਹੇ ਹਨ ਅਤੇ ਅਸੀਂ ਇਸ ਨੂੰ ਬਣਾ ਕੇ ਉਹਨਾਂ ਦੇ ਸਥਾਨਾਂ ਤੇ ਭੇਜ ਰਹੇ ਹਾਂ। ਭਾਰੀ ਦਿੱਖ ਵਾਲਾ ਸੱਤ ਸੀਟਰ ਸੈੱਟ ਅਤੇ ਇਹ ਦੁਬਾਰਾ ਡਬਲ ਨੱਕਾਸ਼ੀ ਵਿੱਚ, ਇਸ ਲਈ ਅੱਗੇ ਅਤੇ ਪਿੱਛੇ ਦੋਵੇਂ ਪਾਸੇ ਉਕਰੀਆਂ ਹੋਈਆਂ ਹਨ। ਪਿੱਛੇ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਵਾਂਗਾ। ਪਹਿਲਾਂ ਡਿਜ਼ਾਈਨ ਭਾਰ ਕਿੰਨ ਸੀਟਰ ਬਾਹਰ ਅਤੇ ਬਾਹਰ ਸੱਤ ਫੁੱਟ ਹੈ। ਇਸ ਨਾਲ ਉਹਨਾਂ ਦੇ ਹੱਥਾਂ 'ਚ ਕਰਵ ਆ ਗਿਆ ਹੈ, ਇਸ ਲਈ ਹੈਂਡਲ ਇਸ ਤਰ੍ਹਾਂ ਹੈ। ਇਸ ਲਈ ਦੋਵੇਂ ਧਿਰਾਂ ਬਾਹਰ ਘੁੰਮ ਰਹੀਆਂ ਹਨ। ਪਿੱਛੇ ਦੀ ਉਚਾਈ ਇਸ ਬਿੰਦੂ ਤੱਕ ਇੰਚ ਹੈ ਅਤੇ ਅੱਗੇ ਤੋਂ ਪਿੱਛੇ ਇਹ ਤੀਹ ਇੰਚ ਖੇਤਰ ਨੂੰ ਕਵਰ ਕਰੇਗਾ। ਇਸ ਲਈ ਢਾਈ ਫੁੱਟ ਇਹ ਬਾਹਰ ਅਤੇ ਬਾਹਰ ਤੋਂ ਢੱਕ ਜਾਵੇਗਾ।
ਫਿਰ ਸਾਡੇ ਕੋਲ ਇਸ ਵਿੱਚ ਦੋ ਸੀਟਰ ਹਨ। ਦੋ ਸੀਟਰ ਬਾਹਰ ਅਤੇ ਬਾਹਰ ਸੱਠ ਪੰਜ ਇੰਚ ਹੈ, ਸਾਢੇ ਪੰਜ ਫੁੱਟ ਤੋਂ ਇੱਕ ਇੰਚ ਘੱਟ। ਕੱਦ ਉਹੀ ਪੈਂਤੀ ਇੰਚ ਹੈ ਅਤੇ ਅੱਗੇ ਦੋ ਪਿੱਛੇ ਤੀਹ ਇੰਚ ਇਹ ਕਵਰ ਕਰੇਗਾ। ਫਿਰ ਸਾਡੇ ਕੋਲ ਕੁਰਸੀਆਂ ਹਨ। ਕੁਰਸੀਆਂ ਸਾਢੇ ਤਿੰਨ ਫੁੱਟ ਬਾਹਰ ਹਨ, ਇਸ ਲਈ ਨਿਯਮਤ ਆਕਾਰ ਨਾਲੋਂ ਛੇ ਇੰਚ ਜ਼ਿਆਦਾ। ਪਿਛਲਾ ਹਿੱਸਾ ਫਰੰਟ ਤੋਂ ਲੈ ਕੇ ਇੰਚ ਖੇਤਰ ਨੂੰ ਕਵਰ ਕਰੇਗਾ। ਇਸ ਦੇ ਨਾਲ ਸਾਡੇ ਕੋਲ ਦੋ ਸਾਈਡ ਟੇਬਲ ਹਨ, ਚੌਵੀ ਇੰਚ ਵਰਗ ਉਚਾਈ ਇੰਚ ਹੈ ਅਤੇ ਸਾਡੇ ਕੋਲ ਇੱਕ ਵੱਡਾ ਚਾਰ ਫੁੱਟ ਟੇਬਲ ਹੈ ਜੋ ਮੈਂ ਤੁਹਾਨੂੰ ਬਾਅਦ ਵਿੱਚ ਇਸ ਵੀਡੀਓ ਵਿੱਚ ਦਿਖਾਵਾਂਗਾ। ਹੁਣ ਡਿਜ਼ਾਈਨਿੰਗ ਹਿੱਸੇ ਅਤੇ ਕੰਮ ਬਾਰੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਨੂੰ ਵਾਪਸ ਮਿਲ ਗਿਆ ਹੈ ਅਤੇ ਇਹ ਇੱਕ ਸਮਕਾਲੀ ਡਿਜ਼ਾਈਨ ਹੈ। ਇਸ ਸਮਕਾਲੀ ਡਿਜ਼ਾਈਨ ਦੇ ਨਾਲ ਬਹੁਤ ਸਾਰੇ ਫਰਨੀਚਰ ਕੀਤੇ ਜਾ ਰਹੇ ਹਨ ਅਤੇ ਇਹ ਕਲਾਸੀਕਲ ਅਤੇ ਵਿਕਟੋਰੀਅਨ ਦਿੱਖ ਦਾ ਸੁਮੇਲ ਹੈ ਜੋ ਤੁਹਾਡੇ ਕੋਲ ਹੈ, ਜੋ ਤੁਸੀਂ ਇੱਥੇ ਦੇਖ ਸਕਦੇ ਹੋ। ਅਸੀਂ ਜੋ ਕੁਸ਼ਨ ਵਰਤਦੇ ਹਾਂ ਉਹ ਪਾਟੀ ਘਣਤਾ ਹੈ, ਇਸ ਲਈ ਇਹ ਬਹੁਤ ਸਖਤ ਨਹੀਂ ਹੈ, ਬਹੁਤ ਨਰਮ ਨਹੀਂ ਹੈ। ਬਹੁਤ ਸਖਤ ਗੱਦੀ ਤੁਹਾਨੂੰ ਇਹ ਅਹਿਸਾਸ ਦਿਵਾਉਂਦੀ ਹੈ ਕਿ ਤੁਸੀਂ ਲੱਕੜ ਦੇ ਤਖਤੇ ਤੇ ਬੈਠੇ ਹੋ। ਘੱਟ ਘਣਤਾ ਵਾਲਾ ਗੱਦਾ ਬਹੁਤ ਨਰਮ ਹੁੰਦਾ ਹੈ, ਇਸ ਲਈ ਜਦੋਂ ਤੁਸੀਂ ਲੰਬੇ ਸਮੇਂ ਲਈ ਬੈਠਦੇ ਹੋ ਤਾਂ ਮੰਨ ਲਓ ਕਿ ਤੁਸੀਂ ਬੈਠੇ ਹੋ, ਮੈਂ ਇੱਥੇ ਬੈਠਾ ਹਾਂ ਅਤੇ ਜਦੋਂ ਗੱਦਾ ਕਾਫੀ ਨਰਮ ਹੁੰਦਾ ਹੈ ਤਾਂ ਮੈਂ ਗੱਦੀ ਦੇ ਅੰਦਰ ਜਾਣ ਦਾ ਰੁਝਾਨ ਰੱਖਦਾ ਹਾਂ। ਇਸ ਲਈ ਜਦੋਂ ਮੈਂ ਅੱਧੇ ਘੰਟੇ ਜਾਂ ਥੋੜ੍ਹੇ ਸਮੇਂ ਬਾਅਦ ਉੱਠਦਾ ਹਾਂ ਤਾਂ ਮੈਨੂੰ ਥੋੜ੍ਹਾ ਜਿਹਾ ਪਿੱਠ ਦਰਦ ਮਹਿਸੂਸ ਹੋਵੇਗਾ। ਇਸ ਲਈ ਇਹ ਬਹੁਤ ਸੁਝਾਈ ਗਈ ਚੀਜ਼ ਨਹੀਂ ਹੈ ਜਦੋਂ ਤੱਕ ਤੁਸੀਂ ਬੀਨ ਬੈਗ ਕਿਸਮ ਦੀ ਸਮੱਗਰੀ ਦੀ ਵਰਤੋਂ ਨਹੀਂ ਕਰ ਰਹੇ ਹੋ, ਕਿਉਂਕਿ ਬੀਨ ਬੈਗ ਬਹੁਤ ਜ਼ਿਆਦਾ ਆਰਾਮ ਲਈ ਵਰਤੇ ਜਾ ਸਕਦੇ ਹਨ। ਅਤੇ ਜਿਸ ਤਰ੍ਹਾਂ ਦਾ ਕੰਮ ਅਸੀਂ ਕਰ ਰਹੇ ਹਾਂ ਉਹ ਹੈ ਭਾਰੀ ਲੱਕੜ ਦਾ ਕੰਮ, ਭਾਰੀ ਰਜਾਈਆਂ ਅਤੇ ਵਧੀਆ ਕੰਮ ਜੋ ਤੁਸੀਂ ਦੇਖਦੇ ਹੋ, ਉਸ ਲਈ ਵੀ ਚੰਗੀ ਗੱਦੀ ਦੀ ਲੋੜ ਹੁੰਦੀ ਹੈ। ਸੋ ਇਹ ਹੈ ਇੱਥੇ ਪੂਰੀ ਤਰ੍ਹਾਂ ਨਾਲ ਕੁਸ਼ਨ। ਤੁਸੀਂ ਇੱਥੇ ਛੇ ਇੰਚ ਮੋਟਾ ਕੁਸ਼ਨ ਦੇਖ ਸਕਦੇ ਹੋ ਅਤੇ ਇਸ ਲਈ ਇਹ ਥੋੜ੍ਹਾ ਭਾਰਾ ਹੋ ਜਾਂਦਾ ਹੈ ਅਤੇ ਨਾਲ ਹੀ ਕੁਸ਼ਨ ਜ਼ਿਆਦਾ ਨਰਮ ਨਹੀਂ ਹੁੰਦਾ। ਹੁਣ ਬੈਠਣ ਬਾਰੇ, ਜਿਵੇਂ ਕਿ ਮੈਂ ਇੱਥੇ ਬੈਠਾ ਹਾਂ, ਹੈਂਡਲ ਵਾਲੇ ਹਿੱਸੇ ਵਿੱਚ ਜਦੋਂ ਇੱਕ ਗੱਦੀ ਹੁੰਦੀ ਹੈ, ਇਹ ਹੱਥ ਨੂੰ ਬੈਠਣ ਲਈ ਆਰਾਮਦਾਇਕ ਜਗ੍ਹਾ ਦਿੰਦਾ ਹੈ। ਆਮ ਤੌਰ ਤੇ ਜਦੋਂ ਸਾਡੇ ਕੋਲ ਇੱਥੇ ਲੱਕੜ ਹੁੰਦੀ ਹੈ ਤਾਂ ਇਹ ਆਰਾਮਦਾਇਕ ਨਹੀਂ ਹੁੰਦਾ। ਆਪਣਾ ਹੱਥ ਲਗਾਉਣ ਵਾਲੀ ਚੀਜ਼। ਹੁਣ ਤੁਸੀਂ ਇੱਥੇ ਆਸਾਨੀ ਨਾਲ ਬੈਠ ਸਕਦੇ ਹੋ ਅਤੇ ਪਿਛਲੇ ਵਕਰ ਅਤੇ ਡਿਜ਼ਾਈਨ ਦੇ ਨਾਲ ਡਿਜ਼ਾਈਨ ਬਹੁਤ ਵਧੀਆ ਦਿਖਾਈ ਦਿੰਦਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਵਿਚਕਾਰ ਬੈਠਾ ਹਾਂ ਅਤੇ ਦੁਬਾਰਾ ਮੇਰੇ ਕੋਲ ਯੂਨਿਟ ਵਿੱਚ ਕਾਫੀ ਚੰਗੀ ਜਗ੍ਹਾ ਹੈ। ਹੁਣ ਕੁਰਸੀ ਦਾ ਹਿੱਸਾ। ਜਦੋਂ ਸਾਡੇ ਕੋਲ ਵੱਡੇ ਆਕਾਰ ਦੀਆਂ ਕੁਰਸੀਆਂ ਹੁੰਦੀਆਂ ਹਨ, ਉਹ ਆਮ ਤੌਰ ਤੇ ਦੀ ਹੁੰਦੀਆਂ ਹਨ ਤਾਂ ਬੈਠਣ ਦੀ ਵਾਧੂ ਥਾਂ। ਹੁਣ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਮੈਨੂੰ ਇੱਥੇ ਦੋਵਾਂ ਪਾਸਿਆਂ ਤੋਂ ਕਾਫੀ ਜਗ੍ਹਾ ਖਾਲੀ ਹੋ ਰਹੀ ਹੈ ਅਤੇ ਮੈਨੂੰ ਇਸ ਕੁਰਸੀ ਤੇ ਬੈਠਣ ਲਈ ਕਾਫੀ ਜਗ੍ਹਾ ਮਿਲ ਰਹੀ ਹੈ। ਇਸ ਲਈ ਜੇਕਰ ਤੁਹਾਡੇ ਕੋਲ ਮਹਿਮਾਨ ਹਨ ਅਤੇ ਉਹਨਾਂ ਨੂੰ ਬੈਠਣ ਲਈ ਹੋਰ ਜਗ੍ਹਾ ਦੀ ਲੋੜ ਹੈ ਤਾਂ ਇਸ ਤਰ੍ਹਾਂ ਦੀ ਕੋਈ ਚੀਜ਼ ਬਹੁਤ ਹੀ ਸੁਵਿਧਾਜਨਕ ਅਤੇ ਬਹੁਤ ਵਧੀਆ ਵੀ ਹੈ।
ਡਿਜ਼ਾਈਨਿੰਗ ਪਾਰਟ ਦੀ ਗੱਲ ਕਰੀਏ ਤਾਂ ਹਰ ਜਗ੍ਹਾ ਤੁਹਾਨੂੰ ਭਾਰੀ ਵਰਕ ਨਜ਼ਰ ਆਵੇ। ਲੱਤਾਂ ਭਾਰੀਆਂ ਹਨ, ਕਾਫੀ ਕਰਵਸੀਅਸ ਹਨ, ਸਾਰੇ ਪਾਸਿਆਂ ਤੇ ਕਰਵਡ ਡਿਜ਼ਾਈਨ ਅਤੇ ਇਹ ਬਾਹਰੀ ਫੈਲਿਆ ਹੋਇਆ ਹੈਂਡਲ ਇਸ ਨੂੰ ਇੱਕ ਵੱਖਰਾ ਦਿੱਖ ਦਿੰਦਾ ਹੈ। ਸਾਡੇ ਕੋਲ ਨਿਯਮਤ ਸੋਫੇ ਹਨ। ਵਿੰਗ ਡਿਜ਼ਾਈਨ ਦੇ ਨਾਲ ਚੋਟੀ ਦੇ ਹਿੱਸੇ ਨੂੰ ਫਿਰ ਡਿਜ਼ਾਈਨ ਦੇ ਨਾਲ-ਨਾਲ ਹੈਵੀ ਕਾਰਵਿੰਗ ਵੀ ਮਿਲੀ ਹੈ। ਡਿਜ਼ਾਈਨ ਵੀ ਭਾਰੀ ਡਿਜ਼ਾਈਨ ਲੈ। ਅਸਲ ਯੂਨਿਟ ਵੀ ਭਾਰੀ ਹੈ ਕਿਉਂਕਿ ਤਿੰਨ ਇੰਚ ਬੇਸਬੋਰਡ ਇਸ ਨੂੰ ਬਹੁਤ ਭਾਰੀ ਬਣਾਉਂਦਾ ਹੈ। ਸਰਕਾ ਤੁਸੀਂ ਦੇਖ ਸਕਦੇ ਹੋ ਕਿ ਇਕੱਲੇ ਵਿਅਕਤੀ ਦੁਆਰਾ ਚੁੱਕਣਾ ਬਹੁਤ ਮੁਸ਼ਕਲ ਹੈ। ਕਾਫੀ ਭਾਰੀ ਇਕਾਈਆਂ ਅਤੇ ਇਹ ਡਬਲ ਨੱਕਾਸ਼ੀ ਵਿੱਚ ਹੈ। ਹੁਣ ਮੈਂ ਤੁਹਾਨੂੰ ਪਹਿਲਾਂ ਸਾਰਣੀ ਦਿਖਾਉਂਦਾ ਹਾਂ ਅਤੇ ਫਿਰ ਅਸੀਂ ਡਬਲ ਨੱਕਾਸ਼ੀ ਵਾਲੇ ਹਿੱਸੇ ਵੱਲ ਵਧਦੇ ਹਾਂ। ਇਸ ਸੈੱਟ ਦੇ ਨਾਲ ਇਹ ਚਾਰ ਫੁੱਟ ਵਰਗਾਕਾਰ ਮੇਜ਼ ਹੈ। ਵਿਸਤ੍ਰਿਤ ਇੱਕ ਮੇਜ਼ ਲਈ ਚਾਰ ਫੁੱਟ ਇੱਕ ਬਹੁਤ ਵੱਡਾ ਆਕਾਰ ਹੈ, ਪਰ ਵੱਡੇ ਸੈੱਟਾਂ ਦੇ ਨਾਲ ਅਸੀਂ ਬਹੁਤ ਸਾਰੇ ਲੋਕਾਂ ਨੂੰ ਅਨੁਕੂਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਸੱਤ ਸੀਟਰ ਹੈ ਅਤੇ ਜਿੰਨੇ ਲੋਕ ਬੈਠੇ ਹਨ, ਇਸ ਲਈ ਉਹ ਮੇਜ਼ ਤੱਕ ਪਹੁੰਚਣਾ ਚਾਹੁੰਦੇ ਹਨ। ਅਤੇ ਸਾਈਡ ਟੇਬਲ ਦੇ ਨਾਲ ਅਸੀਂ ਮਹਿਮਾਨਾਂ ਨੂੰ ਪੂਰਾ ਕਰ ਸਕਦੇ ਹਾਂ। ਇਸ ਲਈ ਦੋ ਕੁਰਸੀਆਂ ਦੇ ਵਿਚਕਾਰ ਸਾਈਡ ਟੇਬਲ ਵੀ ਆ ਸਕਦਾ ਹੈ ਅਤੇ ਉਹ ਸੰਕਲਪ ਵੀ ਵਧੀਆ ਕੰਮ ਕਰਦਾ ਹੈ। ਹੁਣ ਜੇਕਰ ਅਸੀਂ ਉਸ ਖੇਤਰ ਦੀ ਗੱਲ ਕਰੀਏ ਜਿਸ ਨੂੰ ਅਸੀਂ ਇਸ ਸੈੱਟ ਨਾਲ ਕਵਰ ਕਰਾਂਗੇ, ਤਾਂ ਸਾਈਡ ਟੇਬਲਾਂ ਲਈ ਇੱਕ ਹੋਰ ਚੀਜ਼ ਹੈ ਕਿ ਇਹ ਸਾਈਡ ਟੇਬਲ ਕੋਨਿਆਂ ਤੱਕ ਜਾ ਸਕਦੇ ਹਨ। ਆਮ ਤੌਰ ਤੇ ਜੇ ਤੁਹਾਡੇ ਕੋਲ ਆਇਤਾਕਾਰ ਲਿਵਿੰਗ ਰੂਮ ਹੈ, ਕੋਨੇ ਖਾਲੀ ਹੋ ਜਾਂਦੇ ਹਨ ਜਦੋਂ ਤੁਸੀਂ ਇਸ ਕਿਸਮ ਦੀ ਬਣਤਰ ਪਾਉਂਦੇ ਹੋ, ਜਦੋਂ ਤੱਕ ਤੁਹਾਡੇ ਕੋਲ ਆਕਾਰ ਜਾਂ ਆਕਾਰ ਵਾਲਾ ਸੋਫਾ ਨਹੀਂ ਹੁੰਦਾ। ਇਸ ਲਈ ਇਹ ਸਾਈਡ ਟੇਬਲ ਕੋਨਿਆਂ ਤੇ ਵੀ ਜਾ ਸਕਦੇ ਹਨ। ਇਸ ਉਦੇਸ਼ ਲਈ ਕੁਝ ਫੁੱਲਦਾਨ ਜਾਂ ਡਿਜ਼ਾਈਨਰ ਆਈਟਮ ਜਾਂ ਮੂਰਤੀ ਕਿਸਮ ਦੀ ਚੀਜ਼ ਜੋ ਕਿ ਇੱਕ ਕੋਨੇ ਵਿੱਚ ਬੈਠ ਸਕਦੀ ਹੈ, ਇਸ ਲਈ ਉਹ ਇਹਨਾਂ ਕੋਨਿਆਂ ਵਿੱਚ ਵੀ ਜਾ ਸਕਦੇ ਹਨ। ਵਿਪੁਣ ਖੇਤਰ ਦਾ ਹਿੱਸਾ ਤੁਹਾਨੂੰ ਇਸ ਸੈੱਟ ਲਈ ਕਿੰਨਾ ਖੇਤਰ ਚਾਹੀਦਾ ਹੈ? ਇਹ ਯੂਨਿਟ ਸੱਤ ਫੁੱਟ ਹੈ। ਦੋਵੇਂ ਪਾਸੇ ਸਾਡੇ ਕੋਲ ਢਾਈ ਅਤੇ ਢਾਈ ਇੰਚ ਹਨ, ਤਾਂ ਪੰਜ ਫੁੱਟ ਉਹ ਪਾਸੇ, ਸੱਤ ਫੁੱਟ ਇੱਥੇ, ਅਤੇ ਫਿਰ ਸਾਨੂੰ ਵਿਚਕਾਰ ਵਿੱਚ ਥੋੜ੍ਹੀ ਜਿਹੀ ਥਾਂ ਦੀ ਲੋੜ ਪਵੇਗੀ। ਚਲੋ ਦੋਵੇਂ ਪਾਸੇ ਤਿੰਨ ਤੋਂ ਚਾਰ ਇੰਚ ਕਹੀਏ। ਇਸ ਲਈ ਕੁੱਲ ਮਿਲਾ ਕੇ ਤੁਹਾਨੂੰ ਇਸ ਕੰਧ ਤੇ ਲਗਭਗ ਫੁੱਟ ਖੇਤਰ ਦੀ ਲੋੜ ਹੈ। ਇਸ ਲਈ ਇਸ ਕਿਸਮ ਦੇ ਸੈੱਟ ਨੂੰ ਰੱਖਣ ਲਈ ਇਸ ਕੰਧ ਨੂੰ ਤੇਰਾਂ ਫੁੱਟ ਦੀ ਲੋੜ ਹੁੰਦੀ ਹੈ। ਇਸ ਲਈ ਇਹ ਲੰਬਾਈ ਬਤਾਲੀ ਪਲੱਸ ਬਿਆਲੀ ਚੁਰਾਸੀ ਦੁਬਾਰਾ ਸੱਤ ਫੁੱਟ ਹੈ ਅਤੇ ਸਾਈਡ ਟੇਬਲ ਦੇ ਨਾਲ ਜੇਕਰ ਤੁਸੀਂ ਉਸ ਕੋਨੇ ਵੱਲ ਜਾਂਦੇ ਹੋ ਤਾਂ ਇਹ ਦੋ ਫੁੱਟ ਹੈ। ਇਸ ਲਈ ਇੱਥੇ ਸੱਤ ਅਤੇ ਦੋ ਨੌਂ ਅਤੇ ਢਾਈ ਫੁੱਟ। ਇਸ ਲਈ ਲਗਭਗ ਤੁਹਾਨੂੰ ਇਸ ਪਾਸੇ ਦੀ ਲੋੜ ਹੈ, ਜਾਂ ਜੇ ਤੁਸੀਂ ਉਸ ਪਾਸੇ ਸਾਈਡ ਟੇਬਲ ਨਹੀਂ ਰੱਖ ਰਹੇ ਹੋ ਤਾਂ ਇਹ ਇੱਥੇ ਜਾ ਸਕਦਾ ਹੈ। ਉਸ ਸਥਿਤੀ ਵਿੱਚ ਤੁਹਾਨੂੰ ਇੱਥੇ ਸਾਢੇ ਨੌਂ ਦਸ ਫੁੱਟ ਖੇਤਰ ਦੀ ਲੋੜ ਹੈ। ਇਸ ਲਈ ਜੇਕਰ ਤੁਸੀਂ ਉੱਥੇ ਸਾਈਡ ਟੇਬਲ ਰੱਖ ਰਹੇ ਹੋ ਤਾਂ ਤੁਹਾਨੂੰ ਇਸ ਕੰਧ ਤੇ ਲਗਭਗ ਫੁੱਟ ਖੇਤਰ ਦੀ ਜ਼ਰੂਰਤ ਹੈ, ਜਾਂ ਨਹੀਂ ਤਾਂ ਤੁਸੀਂ ਦਸ ਫੁੱਟ ਖੇਤਰ ਵਿੱਚ ਵੀ ਕੰਮ ਕਰ ਸਕਦੇ ਹੋ। ਇਸ ਲਈ ਇਸ ਕਿਸਮ ਦੇ ਸੈਟਅਪ ਲਈ ਤੇਰਾਂ ਗੁਣਾ ਦਸ ਫੁੱਟ ਖੇਤਰ ਦੀ ਲੋੜ ਹੁੰਦੀ ਹੈ ਲਗਾਉਣ ਲਈ, ਅਤੇ ਤੁਸੀਂ ਅਗਲੇ ਪਾਸੇ ਨੂੰ ਖੁੱਲ੍ਹਾ ਰੱਖ ਸਕਦੇ ਹੋ ਜਾਂ ਤੁਸੀਂ ਕੁਰਸੀਆਂ ਨੂੰ ਇੱਕ ਪਾਸੇ ਜਾਂ ਦੋ ਸੀਟਰਾਂ ਨੂੰ ਉਸ ਪਾਸੇ ਲਿਜਾ ਸਕਦੇ ਹੋ। ਤੁਹਾਡੇ ਸੈਟਅਪ ਦੇ ਅਨੁਸਾਰ ਇਸ ਪਾਸੇ ਦੋ ਕੁਰਸੀਆਂ, ਹਾਲਾਂਕਿ ਸੈਟਅਪ ਇਜਾਜ਼ਤ ਦਿੰਦਾ ਹੈ। ਜੇਕਰ ਤੁਹਾਡੇ ਕੋਲ ਇੱਕ ਕੰਧ ਤੇ ਦੀਵਾਨ ਜਾਂ ਖੁੱਲ੍ਹੇ ਬੈਕ ਸੈੱਟ ਵਰਗੀ ਕੋਈ ਖਿੜਕੀ ਹੈ ਤਾਂ ਇਹ ਵੀ ਮੰਨਿਆ ਜਾ ਸਕਦਾ ਹੈ।
ਕਿਉਂਕਿ ਇਸ ਕਿਸਮ ਦੇ ਸੈੱਟਾਂ ਦੇ ਨਾਲ ਆਮ ਤੌਰ ਤੇ ਜਦੋਂ ਤੁਹਾਡੇ ਕੋਲ ਪਿਛਲੇ ਪਾਸੇ ਚਾਰ ਫੁੱਟ ਦੀ ਉਚਾਈ ਹੁੰਦੀ ਹੈ, ਤਾਂ ਖਿੜਕੀ ਥੋੜ੍ਹੀ ਜਿਹੀ ਢੱਕ ਜਾਂਦੀ ਹੈ। ਇਸ ਲਈ ਜੇਕਰ ਤੁਹਾਡੇ ਕੋਲ ਵਿੰਡੋਜ਼ ਦਾ ਡਿਜ਼ਾਈਨ ਹੈ ਅਤੇ ਤੁਸੀਂ ਵਿੰਡੋਜ਼ ਨੂੰ ਢੱਕਣਾ ਨਹੀਂ ਚਾਹੁੰਦੇ ਹੋ, ਤਾਂ ਓਪਨ ਬੈਕ ਸੇਤੀ ਜਾਂ ਦੀਵਾਨ ਦੀ ਧਾਰਨਾ ਵੀ ਕੰਮ ਕਰ ਸਕਦੀ ਹੈ। ਸੀਟਾਂ ਦੀ ਗਿਣਤੀ, ਡਿਜ਼ਾਈਨ, ਰੰਗ, ਫੈਬਰਿਕ, ਟੇਬਲ ਦਾ ਆਕਾਰ, ਸਾਈਡ ਟੇਬਲ, ਇਹ ਸਭ ਕੁਝ ਗਾਹਕ ਦੀ ਲੋੜ ਅਨੁਸਾਰ ਹੈ।
ਤੁਹਾਨੂੰ ਜ਼ਿਆਦਾ ਸੀਟਾਂ ਦੀ ਲੋੜ ਹੈ, ਅਸੀਂ ਅਜਿਹਾ ਕਰ ਸਕਦੇ ਹਾਂ। ਤੁਹਾਨੂੰ ਘੱਟ ਸੀਟਾਂ ਦੀ ਲੋੜ ਹੈ, ਇਹ ਕੀਤਾ ਜਾ ਸਕਦਾ ਹੈ।
ਇਹ ਗਲੋਸ ਫਿਨਿਸ਼ ਵਿੱਚ ਇੱਕ ਕੁਦਰਤੀ ਟੀਕ ਸ਼ੇਡ ਹੈ।
ਜੇਕਰ ਤੁਸੀਂ ਮੈਟ ਫਿਨਿਸ਼ ਦੀ ਤਲਾਸ਼ ਕਰ ਰਹੇ ਹੋ, ਤਾਂ ਅਜਿਹਾ ਕੀਤਾ ਜਾ ਸਕਦਾ ਹੈ।
ਜੇਕਰ ਤੁਸੀਂ ਅਖਰੋਟ ਜਾਂ ਸੋਨਾ, ਚਾਂਦੀ, ਤਾਂਬਾ, ਗੁਲਾਬ ਸੋਨਾ
ਲੱਭ ਰਹੇ ਹੋ, ਚਿੱਟਾ, ਚਿੱਟਾ, ਬੰਦ, ਕਈ ਰੰਗ ਹਨ। ਅਸੀਂ ਤੁਹਾਨੂੰ ਤੁਹਾਡੀ ਪਸੰਦ ਦੇ ਅਨੁਸਾਰ ਪ੍ਰਦਾਨ ਕਰ ਸਕਦੇ ਹਾਂ ਅਤੇ ਭਾਰਤ ਦੇ ਕਿਸੇ ਵੀ ਹਿੱਸੇ ਵਿੱਚ ਪਹੁੰਚਾ ਸਕਦੇ ਹਾਂ। ਇਹ ਕੇਰਲ ਜਾ ਰਿਹਾ ਹੈ। ਅਸੀਂ ਭਾਰਤ ਤੋਂ ਬਾਹਰ ਵੀ ਜ਼ਿਆਦਾਤਰ ਥਾਵਾਂ ਤੇ ਪਹੁੰਚਾ ਰਹੇ ਹਾਂ।
ਅਸੀਂ ਓਮਾਨ ਨੂੰ ਡਿਲੀਵਰ ਕੀਤਾ ਹੈ। ਅਸੀਂ ਨੀਦਰਲੈਂਡਜ਼, ਜਰਮਨੀ, ਯੂਕੇ ਨੂੰ Europe, Australia, New Zealand, Japan, America ਦੇ ਜ਼ਿਆਦਾਤਰ ਹਿੱਸਿਆਂ ਵਿੱਚ ਲਗਭਗ ਹਰ ਥਾਂ ਪਹੁੰਚਾ ਦਿੱਤਾ ਹੈ।
ਅਤੇ ਕੈਨੇਡਾ ਅਸੀਂ ਹਾਲ ਹੀ ਵਿੱਚ ਡਿਲੀਵਰ ਕੀਤਾ ਹੈ। ਇਸ ਲਈ ਜ਼ਿਆਦਾਤਰ ਖੇਤਰਾਂ ਨੂੰ ਅਸੀਂ ਪਹਿਲਾਂ ਹੀ ਕਵਰ ਕਰ ਚੁੱਕੇ ਹਾਂ। ਅਸੀਂ ਤੰਜ਼ਾਨੀਆ ਭੇਜੇ ਹਨ, ਅਸੀਂ ਘਾਨਾ ਭੇਜੇ ਹਨ ਅਤੇ ਇੱਕ ਸ਼ਿਪਮੈਂਟ ਜੋ ਅਸੀਂ ਹਾਲ ਹੀ ਵਿੱਚ ਕੀਨੀਆ ਨੂੰ ਭੇਜਿਆ ਹੈ। ਇਸ ਲਈ ਜ਼ਿਆਦਾਤਰ ਸਥਾਨਾਂ ਨੂੰ ਅਸੀਂ ਪਹਿਲਾਂ ਹੀ ਕਵਰ ਕਰ ਲਿਆ ਹੈ। ਇਸ ਲਈ ਤੁਸੀਂ ਜਿੱਥੇ ਵੀ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਅਤੇ ਅਸੀਂ ਤੁਹਾਡੀ ਜਗ੍ਹਾ ਨੂੰ ਸੈਟਅਪ ਕਰਨ ਅਤੇ ਡਿਲੀਵਰੀ ਕਰਨ ਵਿੱਚ ਤੁਹਾਡੀ ਮਦਦ ਕਰ ਸਕਦੇ ਹਾਂ।
ਹੁਣ ਡਬਲ ਕਾਰਵਿੰਗ ਸੰਕਲਪ ਵੱਲ ਵਧਦੇ ਹਾਂ। ਅਸੀਂ ਹੁਣੇ ਹੀ ਭੁਵਨੇਸ਼ਵਰ ਨੂੰ ਇੱਕ ਸੈੱਟ ਡਿਲੀਵਰ ਕੀਤਾ ਹੈ, ਸਾਡਾ ਅਸਲੀ ਹੈਵੀ ਗੋਲਡਨ ਸੈੱਟ, ਇੱਕ ਪੰਜ ਸੀਟਰ, ਅਤੇ ਮੈਨੂੰ ਗਾਹਕਾਂ ਤੋਂ ਹੁਣੇ-ਹੁਣੇ ਤਸਵੀਰਾਂ ਪ੍ਰਾਪਤ ਹੋਈਆਂ ਹਨ। ਗਾਹਕ ਬਹੁਤ ਖੁਸ਼ ਹੈ। ਡਬਲ ਕਾਰਵਿੰਗ ਚੰਗੀ ਲੱਗਦੀ ਹੈ ਜਦੋਂ ਤੁਹਾਡੇ ਕੋਲ ਕਮਰੇ ਦੇ ਵਿਚਕਾਰ ਕੁਝ ਹੁੰਦਾ ਹੈ। ਜੇ ਬਿਲਕੁਲ ਮੱਧ ਨਹੀਂ, ਤਾਂ ਉਹ ਖੇਤਰ ਜਿੱਥੇ ਤੁਸੀਂ ਕੰਧ ਤੋਂ ਕੁਝ ਦੂਰੀ ਰੱਖਦੇ ਹੋ।
ਇਹ ਇਕਾਈ ਪਿਛਲੇ ਪਾਸੇ ਤੋਂ ਉੱਕਰੀ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪਿਛਲੇ ਪਾਸੇ ਵੀ ਨੱਕਾਸ਼ੀ। ਸਧਾਰਨ ਇਕਾਈਆਂ ਸਾਦੀਆਂ ਹੁੰਦੀਆਂ ਹਨ, ਉਹਨਾਂ ਦੇ ਪਿਛਲੇ ਪਾਸੇ ਕੋਈ ਡਿਜ਼ਾਈਨ ਨਹੀਂ ਹੁੰਦਾ ਕਿਉਂਕਿ ਇਹ ਕੰਧ ਵੱਲ ਜਾਂਦੀ ਹੈ। ਇਸ ਲਈ ਜੋ ਕੁਝ ਛੁਪ ਰਿਹਾ ਹੈ, ਉਸ ਵਿੱਚ ਇੰਨਾ ਪੈਸਾ ਖਰਚਣ ਦਾ ਕੋਈ ਮਤਲਬ ਨਹੀਂ ਹੈ। ਅਤੇ ਜਿਸ ਤਰ੍ਹਾਂ ਅੱਗੇ ਦਾ ਹਿੱਸਾ ਤੁਸੀਂ ਉੱਥੇ ਤਿੰਨ ਸੀਟਰਾਂ ਵਿੱਚ ਦੇਖਦੇ ਹੋ, ਉਸੇ ਤਰ੍ਹਾਂ ਦੋ ਸੀਟਰਾਂ ਵਿੱਚ ਵੀ ਪਿਛਲੇ ਪਾਸੇ ਨੱਕਾਸ਼ੀ ਹੁੰਦੀ ਹੈ।
ਥ੍ਰੀ ਸੀਟਰ ਵੀ ਕਾਰਵਿੰਗ ਹੈ ਅਤੇ ਦੋ ਕੁਰਸੀਆਂ ਵੀ।
ਜਿਸ ਤਰ੍ਹਾਂ ਤੁਸੀਂ ਉੱਥੇ ਤਿੰਨ ਸੀਟਰ ਦੇਖਦੇ ਹੋ, ਉਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਉੱਕਰਿਆ ਹੋਇਆ ਹੈ।
ਇਸੇ ਤਰ੍ਹਾਂ ਸਾਡੇ ਕੋਲ ਦੋ ਸੀਟਰ ਅਤੇ ਕੁਰਸੀ ਵੀ ਪਿਛਲੇ ਪਾਸੇ ਉੱਕਰੀ ਹੋਈ ਹੈ ਅਤੇ ਸਾਡੇ ਸਾਹਮਣੇ ਲੱਤਾਂ ਦੀ ਕਿਸਮ ਹੈ।
ਇਸੇ ਤਰ੍ਹਾਂ ਸਾਡੇ ਕੋਲ ਲੱਤਾਂ ਤੇ ਕਰਵਸੀਅਸ ਡਿਜ਼ਾਈਨ ਹੈ ਅਤੇ ਪਿਛਲੇ ਪਾਸੇ ਵੀ ਪੂਰੀ ਨੱਕਾਸ਼ੀ ਹੈ। ਪਿਲਰ। ਹੁਣ ਦੇਖਦੇ ਹਾਂ ਕਿ ਕੋਈ ਕੈਮਰਾ ਐਂਗਲ ਤੋਂ ਦੂਜੇ ਪਾਸੇ ਤੋਂ ਇਸ ਪਾਸੇ ਤੋਂ ਅੱਗੇ ਵਧ ਰਿਹਾ ਹੈ, ਕੋਈ ਅੰਦਰ ਜਾ ਰਿਹਾ ਹੈ ਅਤੇ ਤੁਸੀਂ ਸੈੱਟ ਨੂੰ ਇਸ ਤਰ੍ਹਾਂ ਰੱਖਿਆ ਹੈ।
ਇਸ ਲਈ ਸਾਰੇ ਪਾਸਿਆਂ ਤੋਂ ਸੈੱਟ ਦੀ ਪੂਰੀ ਦਿੱਖ ਚੰਗੀ ਤਰ੍ਹਾਂ ਦਿਖਾਈ ਦਿੰਦੀ ਹੈ।
ਅਤੇ ਦੋਸਤੋ, ਇਹ ਸਸਤਾ ਫਰਨੀਚਰ ਨਹੀਂ ਹੈ।
ਇਹ ਤਰਖਾਣ ਦਾ ਕੰਮ ਨਹੀਂ ਹੈ, ਇਹ ਕਾਰੀਗਰਾਂ ਦਾ ਕੰਮ ਹੈ। ਇਸ ਯੂਨਿਟ ਲਈ ਢਾਂਚਾ ਬਣਾਉਣ ਵਿੱਚ ਮਹੀਨੇ ਲੱਗ ਜਾਂਦੇ ਹਨ।
ਇਸ ਵਿੱਚ ਬਹੁਤ ਸਮਾਂ ਲੱਗਦਾ ਹੈ।
ਫਿਨਿਸ਼ਿੰਗ ਕਰਵਾਉਣ ਵਾਲੇ ਲੋਕਾਂ ਦੀ ਗਿਣਤੀ, ਕਿਉਂਕਿ ਇਸ ਖੇਤਰ ਨੂੰ ਅੰਦਰੋਂ ਕੱਟਣ ਵਾਲੇ ਹਰ ਇੱਕ ਸੈਂਡ ਪੇਪਰ ਲੈਂਦੇ ਹਨ ਅਤੇ ਉਹ ਇਸ ਨੂੰ ਪੂਰਾ ਕਰਦੇ ਹਨ।
ਨਿਰਵਿਘਨ ਦਿੱਖ ਪ੍ਰਾਪਤ ਕਰਨ ਲਈ ਜੋ ਅਸੀਂ ਇੱਥੇ ਸਾਰੇ ਖੇਤਰਾਂ ਵਿੱਚ ਅੰਦਰੋਂ ਪ੍ਰਾਪਤ ਕਰ ਰਹੇ ਹਾਂ। ਹਰ ਥਾਂ ਤੇਰਾ ਹੀ ਦਿਸਦਾ। ਇਹਨਾਂ ਨੂੰ ਸਹੀ ਢੰਗ ਨਾਲ ਰੇਤ ਕੀਤਾ ਜਾਂਦਾ ਹੈ ਅਤੇ ਇਸ ਵਿੱਚ ਬਹੁਤ ਸਮਾਂ ਲੱਗਦਾ ਹੈ ਕਿਉਂਕਿ ਇਹ ਹੱਥਾਂ ਨਾਲ ਕੀਤੇ ਜਾਂਦੇ ਹਨ। ਇਹਨਾਂ ਖੇਤਰਾਂ ਵਿੱਚ ਕੋਈ ਮਸ਼ੀਨ ਕੰਮ ਨਹੀਂ ਕਰ ਸਕਦੀ।
ਇਹ ਛੋਟੀਆਂ ਕਟਿੰਗਾਂ ਹਰ ਜਗ੍ਹਾ ਰੇਤਲੀ ਕੀਤੀ ਜਾਂਦੀ ਹੈ।
ਇਸ ਕਿਸਮ ਦੀ ਫਿਨਿਸ਼ਿੰਗ ਕਰਵਾਉਣ ਲਈ ਕਈ ਦਿਨ। ਜੋ ਤੁਸੀਂ ਇੱਥੇ ਦੇਖਦੇ ਹੋ ਉਹ ਕੁਦਰਤੀ ਟੀਕ ਫਿਨਿਸ਼ ਹੈ ਅਤੇ ਕੁਦਰਤੀ ਟੀਕ ਫਿਨਿਸ਼ ਵਿੱਚ ਦਾਣੇ ਦਿਖਾਈ ਦਿੰਦੇ ਹਨ। ਲੱਕੜ ਦਾ ਕੰਮ ਬਹੁਤ ਸਪਸ਼ਟ ਦਿਖਾਈ ਦਿੰਦਾ ਹੈ। ਜੇਕਰ ਤੁਹਾਡੇ ਕੋਲ ਇੱਕ ਵੱਡਾ ਲਿਵਿੰਗ ਰੂਮ ਹੈ ਅਤੇ ਤੁਸੀਂ ਕੋਈ ਅਜਿਹੀ ਚੀਜ਼ ਰੱਖਣਾ ਚਾਹੁੰਦੇ ਹੋ ਜੋ ਕੰਧ ਵੱਲ ਨਹੀਂ ਜਾ ਰਹੀ ਹੈ, ਤਾਂ ਤੁਸੀਂ ਇਸ ਡਬਲ ਕਾਰਵਿੰਗ ਨੂੰ ਇੱਕ ਵਿਕਲਪ ਵਜੋਂ ਵਿਚਾਰ ਸਕਦੇ ਹੋ।
ਇਹ ਕਿਸੇ ਹੋਰ ਫਰਨੀਚਰ ਵਿੱਚ ਉਪਲਬਧ ਨਹੀਂ ਹੈ।
ਸਿਰਫ ਹੱਥਾਂ ਨਾਲ ਉਕਰਿਆ ਫਰਨੀਚਰ ਹੀ ਤੁਹਾਨੂੰ ਇਹ ਡਬਲ ਨੱਕਾਸ਼ੀ ਵਾਲਾ ਦਿੱਖ ਦੇ ਸਕਦਾ ਹੈ।
ਹੋਰ ਸਾਦਾ ਫਰਨੀਚਰ ਜੋ ਤੁਹਾਨੂੰ ਸਥਾਨਕ ਸਟੋਰਾਂ ਵਿੱਚ ਮਿਲਦਾ ਹੈ, ਉਹ ਤੁਹਾਨੂੰ ਇਹ ਸ਼ਾਹੀ ਥੀਮ ਨਹੀਂ ਦੇ ਸਕਦੇ ਜੇ ਤੇਰੇ ਘਰ ਮਹਿਲ ਹੈ।
ਇਹ ਪੈਸੇ ਬਾਰੇ ਨਹੀਂ ਹੈ, ਇਹ ਸ਼ਾਨਦਾਰ ਇਮਾਰਤਾਂ ਬਾਰੇ ਨਹੀਂ ਹੈ, ਇਹ ਤੁਹਾਡੀ ਭਾਵਨਾ ਬਾਰੇ ਹੈ ਕਿ ਤੁਸੀਂ ਆਪਣੀ ਜਗ੍ਹਾ ਨੂੰ ਮਹਿਲ ਵਾਂਗ ਦਿਖਣਾ ਚਾਹੁੰਦੇ ਹੋ।
ਛੋਟਾ ਫਲੈਟ ਹੋਵੇ ਜਾਂ ਵੱਡਾ ਘਰ, ਕੋਈ ਫਰਕ ਨਹੀਂ ਪੈਂਦਾ। ਅੰਦਰੂਨੀ ਸਿਰਫ ਇਸ ਤਰ੍ਹਾਂ ਦੇ ਹਨ।
ਇਹ ਤੁਹਾਡੀ ਪਸੰਦ ਤੇ ਨਿਰਭਰ ਕਰਦਾ ਹੈ।
ਇੱਕ ਹੋਰ ਸਵਾਲ ਬਹੁਤ ਸਾਰੇ ਲੋਕ ਸਾਨੂੰ ਇਸ ਬਾਰੇ ਪੁੱਛਦੇ ਹਨ ਕਿ ਸਾਡੇ ਕੋਲ ਇੱਕ ਛੋਟਾ ਘਰ ਜਾਂ ਇੱਕ ਫਲੈਟ ਹੈ ਅਤੇ ਇਸ ਕਿਸਮ ਦੀਆਂ ਭਾਰੀ ਯੂਨਿਟਾਂ ਉੱਥੇ ਵਧੀਆ ਨਹੀਂ ਲੱਗਦੀਆਂ। ਦੋਸਤੋ, ਇਹ ਇੱਕ ਗਲਤ ਧਾਰਨਾ ਹੈ ਕਿਉਂਕਿ ਇੱਕ ਨਿਯਮਤ ਸੋਫੇ ਦਾ ਆਕਾਰ ਇੱਕੋ ਜਿਹਾ ਰਹਿੰਦਾ ਹੈ ਕਿਉਂਕਿ ਬੈਠਣ ਦੀ ਜਗ੍ਹਾ
ਹਰ ਕਿਸੇ ਦੀ ਜ਼ਰੂਰਤ ਇੱਕੋ ਜਿਹੀ ਹੋਵੇਗੀ, ਭਾਵੇਂ ਇਹ ਪੂਰੀ ਤਰ੍ਹਾਂ ਨਾਲ ਗੱਦੀ ਵਾਲਾ ਹੋਵੇ, ਸਧਾਰਨ ਸੋਫਾ ਹੋਵੇ ਜਾਂ ਭਾਰੀ ਨੱਕਾਸ਼ੀ ਵਾਲਾ ਹੋਵੇ। ਇਸ ਲਈ ਸਪੇਸ ਲਗਭਗ ਉਹੀ ਹੈ ਜੋ ਇੱਕ ਰੈਗੂਲਰ ਸੋਫੇ ਦੁਆਰਾ ਕੈਪਚਰ ਕੀਤੀ ਜਾਂਦੀ ਹੈ, ਜਾਂ ਇਹ ਇੱਕ ਜਦੋਂ ਤੱਕ ਤੁਹਾਡੇ ਕੋਲ ਇੱਕ ਬਹੁਤ ਹੀ ਹਲਕਾ ਡਿਜ਼ਾਈਨ ਕਿਸਮ ਦੀ ਚੀਜ਼ ਨਹੀਂ ਹੈ। ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਾਨੂੰ ਦੱਸੋ ਕਿ ਤੁਸੀਂ ਸਾਡਾ ਕੰਮ ਕਿਵੇਂ ਪਸੰਦ ਕਰਦੇ ਹੋ। ਜੇਕਰ ਕੋਈ ਅਜਿਹੀ ਚੀਜ਼ ਹੈ ਜਿਸ ਵਿੱਚ ਤੁਸੀਂ ਸਾਨੂੰ ਸੁਧਾਰ ਕਰਨਾ ਚਾਹੁੰਦੇ ਹੋ, ਜੇਕਰ ਤੁਹਾਡੇ ਕੋਲ ਕੋਈ ਸੁਝਾਅ ਹੈ, ਤਾਂ ਸਾਨੂੰ ਇਸ ਨੂੰ ਲੈ ਕੇ ਬਹੁਤ ਖੁਸ਼ੀ ਹੋਵੇਗੀ। ਕਿਰਪਾ ਕਰਕੇ ਸਾਨੂੰ ਦੱਸੋ। ਮੈਂ ਤੁਹਾਨੂੰ ਦਿਲੋਂ ਬੇਨਤੀ ਕਰਦਾ ਹਾਂ ਕਿ ਸਾਨੂੰ ਦੱਸੋ ਕਿ ਅਸੀਂ ਇਸ ਤਰ੍ਹਾਂ ਦੇ ਕੰਮ ਬਾਰੇ ਕੀ ਸੋਚਦੇ ਹੋ ਅਤੇ ਜੇ ਅਸੀਂ ਕੁਝ ਪਸੰਦ ਕਰਦੇ ਹਾਂ ਤਾਂ ਉਸ ਦੀ ਸ਼ਲਾਘਾ ਕੀਤੀ ਜਾਣੀ ਚਾਹੀਦੀ ਹੈ।
ਕਲਾਕਾਰੀ ਪ੍ਰਤਿਭਾ ਦੀ ਤਾਰੀਫ ਹੋਣੀ ਚਾਹੀਦੀ ਹੈ।
ਮੈਨੂੰ ਉਮੀਦ ਹੈ ਕਿ ਤੁਸੀਂ ਇਹ ਪਸੰਦ ਤੁਹਾਨੂੰ ਕੁਝ ਟਿੱਪਣੀਆਂ ਲਈ ਦਿਲੋਂ ਬੇਨਤੀ ਕਰਦਾ ਹਾਂ।
ਮੈਂ
ਸਾਨੂੰ ਦੱਸੋ ਕਿ ਅਸੀਂ ਕਿਵੇਂ ਕਰ ਰਹੇ ਹਾਂ। ਤੁਹਾਡਾ ਧੰਨਵਾਦ, ਬਹੁਤ ਬਹੁਤ ਧੰਨਵਾਦ।